ਅੱਖਾਂ ਬਿੱਲੀਆਂ ਨੇ ਤਾਂ ਬਿੱਲੀਆਂ ਬਿੱਲੀਆਂ ਅੱਖਾਂ ਕਹਿ ਜਾਣੇ, ਬਿੱਲੋ ਕਹਿ ਦੇਣਾ ਉਹਨੂੰ।
ਬਿਲਕੁਲ। ਅੱਜ ਕੱਲ੍ਹ ਹਰੇਕ ਚੀਜ਼ ਦੇ ਵਿੱਚ ਹੀ ਕੁੜੀਆਂ ਦੀ ਬੋਡੀ ਬੋਡੀ ਨੂੰ ਲੈ ਕੇ ਹੈ ਨਾ, ਤੁਹਾਡੀ ਇਹ ਚੀਜ਼, ਤੁਹਾਡੀ ਅੱਖਾਂ, ਤੁਹਾਡੀ ਤੁਹਾਡੀ ਬਾਡੀ, ਤੁਹਾਡੀ ਫਿਗਰ ਹੈ ਨਾ, ਇਹ ਚੀਜ਼ਾਂ ਬੋਲੀਆਂ ਜਾਂਦੀਆਂ ਨੇ।
ਹੂੰ, ਬੋਡੀ ਸ਼ੇਪਿੰਗ ਨੂੰ ਲੈ ਕੇ।
ਠੀਕ ਹੈ, ਉੱਥੇ ਤਾਂ ਆਪਾਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ, ਲੋਕਾਂ ਦੀ ਗੱਲ ਕਰੀਏ ਜੇ।
ਬਿਲਕੁਲ ਬਿਲਕੁਲ। ਹੂੰ।
ਗਾਣੇ ਤਾਂ ਆਪਾਂ ਬਹੁਤ ਡੀਜਿਆਂ 'ਤੇ ਲਾ ਲਾ ਕੇ ਉੱਚੀ ਆਵਾਜ਼ ਸੁਣਦੇ ਹਾਂ, ਉਦੋਂ ਨਹੀਂ ਸ਼ਰਮ ਆਉਂਦੀ ਆਪਾਂ ਨੂੰ। ਜੇ ਕੋਈ ਕੁੜੀ ਲਵ ਮੈਰਿਜ ਨੂੰ ਵੀ ਕਹਿ ਦੇ ਨਾ, ਤਾਂ ਉਹ ਵੀ ਅਪਰਾਧ ਮੰਨਿਆ ਜਾਂਦਾ ਜੀ, ਕਿ ਪਤਾ ਨਹੀਂ ਕੀ ਕਰਤਾ ਜੀ ਇਹਨੇ, ਪਤਾ ਨਹੀਂ ਕੀ ਹੋ ਗਿਆ।
ਹੂੰ। ਬਿਲਕੁਲ।
ਮੈਂ ਕਿਤੇ ਵੀ ਅੱਧੀ ਰਾਤ ਨੂੰ ਵਰਦੀ ਪਾ ਕੇ ਕਿਤੇ ਵੀ ਜਾਵਾਂ ਤਾਂ ਲੋਕੀ ਡਰਦੇ ਆ, ਤੇ ਜੇ ਮੈਂ ਸਿਵਲ 'ਚ ਜਾਊਂਗੀ ਕਿਤੇ ਵੀ ਤਾਂ ਆਫ ਕੋਰਸ ਲੋਕੀ ਲਾਈਨ ਮਾਰਨਗੇ ਮਾਰਨਗੇ ਹੈ ਨਾ।
ਹੂੰ। ਹੂੰ। ਜੀ, ਅੱਛਾ, ਜਦੋਂ ਲੇਟ ਨਾਈਟ ਘਰ ਜਾਂਦੇ ਹੋ, ਪਾਪਾ ਦਾ ਕੀ ਰਿਐਕਸ਼ਨ ਰਹਿੰਦਾ ਹੈ?
ਪਾਪਾ ਕੁਛ ਨਹੀਂ, ਉਹ ਤਾਂ ਮੈਨੂੰ ਮੁੰਡਾ ਹੀ ਸਮਝਦੇ ਆ। ਕੁੜੀਆਂ ਜਿਹੜੀਆਂ ਹੁੰਦੀਆਂ ਉਹ ਪਿਆਰ ਦੀਆਂ ਭੁੱਖੀਆਂ ਹੁੰਦੀਆਂ, ਚਾਹੇ ਪੇਰੈਂਟਸ 'ਤੇ ਲਾ ਲਓ, ਚਾਹੇ ਹੈ ਨਾ ਹਸਬੈਂਡ ਦਾ ਲਾ ਲਓ, ਚਾਹੇ ਫਰੈਂਡਸ ਦਾ ਲਾ ਲਓ।
ਜੀ। ਹੂੰ।
ਔਰ ਜਿੰਨਾ ਸਪੋਰਟ ਤੁਹਾਨੂੰ ਕੁੜੀਆਂ ਕਰ ਸਕਦੀਆਂ ਨੇ ਆਪਣੀ ਫੈਮਿਲੀ ਨੂੰ, ਉਨਾ ਮੁੰਡੇ ਨਹੀਂ ਕਰ ਸਕਦੇ, ਉਨਾ ਮੁੰਡੇ ਨਹੀਂ ਕਰ ਸਕਦੇ।
ਜੇ ਕੁੜੀ ਕੋਈ ਵੀ ਨਾ ਨਿਕਲ ਜਾਵੇ, ਕਈ ਕੁੜੀ ਮਤਲਬ ਅੱਖਾਂ ਤੇ ਜੇ ਉਹਦੀ ਅੱਖਾਂ ਬਿੱਲੀਆਂ ਨੇ ਤਾਂ ਬਿੱਲੀਆਂ ਬਿੱਲੀਆਂ ਅੱਖਾਂ ਕਹਿ ਜਾਣੇ, ਬਿੱਲੋ ਕਹਿ ਦੇਣਾ ਉਹਨੂੰ, ਹੈ ਨਾ? ਮਤਲਬ ਕਾਫੀ ਮਤਲਬ ਕਿ ਮੁੰਡੇ ਵੱਲੋਂ ਕਾਫੀ ਮਤਲਬ ਕਿ ਟੌਂਟਬਾਜ਼ੀ ਵੀ ਆਪਾਂ ਕਹਿ ਸਕਦੇ ਹਾਂ, ਗਲਤ ਵਰਡ ਜਿਹੜੇ ਨੇ ਬੋਲੇ ਜਾਂਦੇ ਨੇ।
ਅੱਜ ਕੱਲ੍ਹ ਹਰੇਕ ਚੀਜ਼ ਦੇ ਵਿੱਚ ਹੀ ਕੁੜੀਆਂ ਦੀ ਬੋਡੀ ਬੋਡੀ ਨੂੰ ਲੈ ਕੇ ਹੈ ਨਾ, ਤੁਹਾਡੀ ਇਹ ਚੀਜ਼, ਤੁਹਾਡੀ ਅੱਖਾਂ, ਤੁਹਾਡੀ ਤੁਹਾਡੀ ਬਾਡੀ, ਤੁਹਾਡੀ ਫਿਗਰ ਹੈ ਨਾ, ਇਹ ਚੀਜ਼ਾਂ ਬੋਲੀਆਂ ਜਾਂਦੀਆਂ ਨੇ।
ਹੂੰ, ਬੋਡੀ ਸ਼ੇਪਿੰਗ ਨੂੰ ਲੈ ਕੇ।
ਠੀਕ ਹੈ, ਉੱਥੇ ਤਾਂ ਆਪਾਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ, ਲੋਕਾਂ ਦੀ ਗੱਲ ਕਰੀਏ ਜੇ।
ਬਿਲਕੁਲ ਬਿਲਕੁਲ। ਹਾਂ।
ਅਤੇ ਉੱਦਾਂ ਜੇ ਕੋਈ ਕੁੜੀ ਕੱਪੜੇ ਪਾ ਲਵੇ ਉੱਦਾਂ ਦੇ, ਤਾਂ ਤੁਸੀਂ ਫਿਰ ਕਹਿੰਦੇ ਹੋ ਕਿ ਨਹੀਂ ਜੀ ਇੱਦਾਂ।
ਹਾਂ।
ਗਾਣੇ ਤਾਂ ਆਪਾਂ ਬਹੁਤ ਡੀਜਿਆਂ 'ਤੇ ਲਾ ਲਾ ਕੇ ਉੱਚੀ ਆਵਾਜ਼ ਸੁਣਦੇ ਹਾਂ, ਉਦੋਂ ਨਹੀਂ ਸ਼ਰਮ ਆਉਂਦੀ ਆਪਾਂ ਨੂੰ।
ਬਿਲਕੁਲ।
ਈਵਨ ਆਪਣੀਆਂ ਫੰਕਸ਼ਨਸ ਵਿੱਚ ਆਪਣੀਆਂ ਭੈਣਾਂ ਵੀ ਤਾਂ ਹੁੰਦੀਆਂ ਨਾਲ, ਨਹੀਂ ਹੁੰਦੀਆਂ?
ਹੂੰ।
ਉਦੋਂ ਤੇਰੀ ਫਿਗਰ ਬੜੀ ਮਸਤ ਹੈ, ਤੇਰਾ ਇਹ ਬੜਾ ਮਸਤ ਹੈ, ਹੈ ਨਾ, ਸਾਰਾ ਕੁਛ ਬੋਲਦੇ ਆ, ਤੁਸੀਂ ਸਾਰੇ ਸੁਣਦੇ ਆ ਆਪਾਂ Song।
ਹੂੰ। ਹਾਂ।
ਫਿਰ ਉਦੋਂ ਉਦੋਂ ਤੁਹਾਡੀ ਸ਼ਰਮ ਕਿੱਥੇ ਗਈ ਹੁੰਦੀ ਆ?
ਜੀ ਜੀ ਜੀ। ਮੋਸਟਲੀ ਜਿਹੜੇ ਗਾਣੇ ਬਣਦੇ ਹੀ ਕੁੜੀਆਂ ਲਈ ਆ।
ਕੁੜੀਆਂ ਲਈ ਬਣਦੇ ਆ। ਅਤੇ ਫਿਰ ਜਦੋਂ ਤੁਹਾਡੀ ਕੋਲ ਤੁਹਾਡੀ ਭੈਣ ਜਾਂ ਕੋਈ ਵੀ, ਫਿਰ ਤੁਹਾਨੂੰ ਪ੍ਰੋਬਲਮ ਹੁੰਦੀ ਹੈ, ਨਹੀਂ ਨਹੀਂ ਜੀ ਇਹਨੇ ਇੱਦਾਂ ਦੇ ਕੱਪੜੇ ਕਿਉਂ ਪਾ ਲਏ, ਹੈ ਨਾ।
ਹਾਂ। ਹੂੰ।
ਇੱਕ ਅਸੀਂ ਇੱਕ ਛੋਟੀ ਜਿਹੀ ਨਾ ਵੀਡੀਓ ਸ਼ੂਟ ਕੀਤੀ ਸੀਗੀ ਕਿ ਜਿਹੜਾ ਮੁੰਡਾ ਹੈ ਨਾ ਆਪਦੇ ਕਿਸੇ ਦੋਸਤ ਨੂੰ ਦੱਸਦਾ ਪਿਆ ਕਿ ਮਤਲਬ ਮੇਰੀ ਜਿਹੜੀ ਸਹੇਲੀ ਆ ਮੈਨੂੰ ਧੋਖਾ ਦੇ ਗਈ।
ਜੀ। ਹੂੰ।
ਉਹ ਕਹਿੰਦਾ ਵੀ ਗੱਲ ਕੀ ਹੋ ਗਈ?
ਹੂੰ।
ਕਹਿੰਦਾ ਵੀ ਉਹਨੇ ਆਪਦੀ ਫੈਮਿਲੀ ਪਿਆਰੀ ਹੋ ਗਈ ਉਹਨੂੰ। ਫਿਰ ਮਤਲਬ ਮੈਂ ਉਹਨੂੰ ਜਾ ਕੇ ਪੁੱਛਿਆ ਕਿ ਵੀਰੇ ਜੇ ਤੁਹਾਡੀ ਭੈਣ ਨੇ ਮਤਲਬ ਤੁਹਾਡੇ ਫੈਮਿਲੀ ਦੇ ਵਿੱਚੋਂ ਅਤੇ ਆਪਦੇ ਬੋਆਏਫਰੈਂਡ ਦੇ ਵਿੱਚੋਂ ਕਿਸੇ ਨੇ ਇੱਕ ਕਿਸੇ ਇੱਕ ਨੂੰ ਚੁਣਨਾ ਤਾਂ ਕਿਹਨੂੰ ਚੁਣੂਗੀ? ਕਹਿੰਦਾ ਮੇਰੀ ਫੈਮਿਲੀ ਨੂੰ ਚੁਣੂਗੀ।
ਹੂੰ।
ਮੈਂ ਕਿਹਾ ਫਿਰ ਉਹ ਕਿਉਂ ਮਾੜੀ ਹੋ ਗਈ, ਉਹ ਕਿਉਂ ਮਾੜੀ ਹੋਈ, ਹੈ ਨਾ?
ਸਹੀ ਗੱਲ ਹੈ। ਜੀ।
ਮੋੜਾਂ 'ਤੇ ਖੜ੍ਹ ਕੇ ਤੁਸੀਂ ਜਿੰਨਾਂ ਬਾਰੇ ਗੱਲਾਂ ਕਰਦੇ ਹੋ, ਉਹ ਉਹ ਤਾਂ ਉਹ ਠੀਕ ਹੈ, ਜਾਇਜ਼ ਹੈ, ਉਹ ਜੈਨੂਅਨ ਹੈ।
ਹੂੰ।
ਅਤੇ ਜਿਹੜੀ ਤੁਹਾਡੀ ਵਿਚਾਰੀ ਕੁੜੀ ਕੋਈ ਜੇ ਤੁਹਾਨੂੰ ਕਦੇ ਉਹ ਕਹਿ ਦੇਵੇ ਵੀ ਅਸੀਂ ਇੱਦਾਂ ਕਰ ਲਈਏ, ਜਾਂ ਮੰਨ ਲਓ ਜੇ ਜਿਹੜੇ ਬਹੁਤ ਛੋਟੇ ਛੋਟੇ ਪਿੰਡ ਨੇ, ਜੇ ਕੋਈ ਕੁੜੀ ਲਵ ਮੈਰਿਜ ਨੂੰ ਵੀ ਕਹਿ ਦੇ ਨਾ, ਤਾਂ ਉਹ ਵੀ ਅਪਰਾਧ ਮੰਨਿਆ ਜਾਂਦਾ ਜੀ, ਕਿ ਪਤਾ ਨਹੀਂ ਕੀ ਕਰਤਾ ਜੀ ਇਹਨੇ, ਪਤਾ ਨਹੀਂ ਕੀ ਹੋ ਗਿਆ, ਹੈ ਨਾ।
ਹੂੰ। ਹੂੰ। ਬਿਲਕੁਲ। ਹੂੰ।
ਸੋ ਸੋਚ ਬਦਲਣ ਵਾਲੀ ਆ, ਚਾਹੇ ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਹੈ ਨਾ, ਦੋਨਾਂ ਨੂੰ ਸੋਚ ਬਦਲਣੀ ਚਾਹੀਦੀ ਆਪਦੀ।
ਹੂੰ। ਹੂੰ। ਜੀ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਪੁਲਿਸ ਜਾਂ ਫਿਰ ਇੰਡਸਟਰੀ, ਕਿਹੜਾ ਫੀਲਡ ਹੈ ਜੋ ਕਿ ਤੁਹਾਡੇ ਲਈ ਸੇਫ ਹੈ?
ਵੈਸੇ ਮੈਨੂੰ ਲੱਗਦਾ ਕਿ ਪੁਲਿਸ ਸੇਫ ਹੈ, ਕਿਉਂਕਿ ਮੈਂ ਕਿਤੇ ਵੀ ਅੱਧੀ ਰਾਤ ਨੂੰ ਵਰਦੀ ਪਾ ਕੇ ਕਿਤੇ ਵੀ ਜਾਵਾਂ ਤਾਂ ਲੋਕੀ ਡਰਦੇ ਆ, ਅਤੇ ਜੇ ਮੈਂ ਸਿਵਲ 'ਚ ਜਾਊਂਗੀ ਕਿਤੇ ਵੀ ਤਾਂ ਆਫ ਕੋਰਸ ਲੋਕੀ ਲਾਈਨ ਮਾਰਨਗੇ ਮਾਰਨਗੇ, ਹੈ ਨਾ, ਕਿਉਂਕਿ ਲੋਕਾਂ ਦੀ ਆਦਤ ਬਣ ਗਈ ਹੋਈ ਆ, ਹੈ ਨਾ।
ਹੂੰ। ਹੂੰ। ਹੂੰ।
ਡ ਮਤਲਬ ਠੀਕ ਹੈ, ਮੈਨੂੰ ਪੁਲਿਸ ਮਹਿਕਮੇ ਜਦੋਂ ਮੈਂ ਵਰਦੀ 'ਚ ਹੁੰਦੀ ਹਾਂ ਤਾਂ ਮੈਨੂੰ ਪ੍ਰਾਊਡ ਫੀਲ ਹੁੰਦਾ ਕਿ ਕੋਈ ਵੀ ਬੰਦਾ ਮੈਨੂੰ ਮੇਰੇ ਵੱਲ ਅੱਖ ਚੱਕ ਕੇ ਦੇਖ ਵੀ ਨਹੀਂ ਸਕਦਾ, ਬੋਲਣਾ ਤਾਂ ਬਹੁਤ ਦੂਰ ਦੀ ਗੱਲ ਆ।
ਹੂੰ। ਹੂੰ।
ਸੋ ਹਾਂ, ਪੁਲਿਸ ਮਹਿਕਮਾ ਬਹੁਤ ਪ੍ਰਾਊਡ ਜੀ।
ਕਿਆ ਬਾਤ ਹੈ। ਬਹੁਤ ਪ੍ਰਾਊਡ ਹੈ। ਅੱਛਾ, ਜਦੋਂ ਤੁਸੀਂ ਮਤਲਬ ਕਿ ਇੰਡਸਟਰੀ ਦੇ ਵਿੱਚ ਹੈਗੇ ਹੋ, ਕੀ ਮਤਲਬ ਕੀ ਕਰਦੇ ਹੋ, ਸਾਈਡ ਰੋਲ ਕਰਦੇ ਹੋ ਜਾਂ ਮੇਨ ਲੀਡ ਕਰਦੇ ਹੋ?
ਮੈਂ ਸੌਂਗਸ ਕੀਤੇ ਨੇ ਕਾਫੀ ਸਾਰੇ, ਸੋ ਉਹਦੇ 'ਚ ਤਾਂ ਮੈਂ ਮੇਨ ਲੀਡ ਹੀ ਕੀਤਾ, ਬਟ ਇਹ ਸੀਗਾ ਕਿ ਮੈਂ ਹਜੇ ਸਟਾਰਟਿੰਗ ਸੀਗੀ ਮੇਰੀ, ਤੋ ਮੈਂ ਸਾਈਡ ਰੋਲ ਹੀ ਕੀਤੇ ਨੇ।
ਹੂੰ ਹੂੰ
ਮਤਲਬ ਮੈਂ ਰਵੀ ਪੁੰਜ ਜੀ ਨਾਲ ਕੰਮ ਕੀਤਾ ਸੀਗਾ ਉਹਨਾਂ ਦੀ ਦੋ ਮੂਵੀਜ਼ ਵਿੱਚ, ਉਹਦੇ 'ਚ ਵੀ ਵਧੀਆ ਕਰੈਕਟਰ ਸੀਗਾ ਮੇਰਾ, ਅਤੇ ਇੱਕ ਦੋ ਮੂਵੀਜ਼ ਹੋਰ ਕੀਤੀਆਂ ਨੇ।
ਹੂੰ
ਬਾਕੀ ਸੀਰੀਅਲਸ ਕੀਤੇ ਨੇ, ਕਿਉਂਕਿ ਮੈਂ ਸੀਰੀਅਲਸ ਵਿੱਚ ਕੰਮ ਜ਼ਿਆਦਾ ਤਾਂ ਨਹੀਂ ਕਰਦੀ, ਔਫਰਸ ਬਹੁਤ ਆਉਂਦੀਆਂ ਨੇ, ਕਿਉਂਕਿ ਉਹਦੇ ਵਿੱਚ ਨਾ ਬਹੁਤ ਲੰਮਾ ਸਮਾਂ ਚਾਹੀਦਾ ਹੁੰਦਾ ਅਤੇ ਮੈਨੂੰ ਇੰਨੀ ਲੰਬੀ ਛੁੱਟੀ ਨਹੀਂ ਮਿਲ ਸਕਦੀ।
ਜੀ। ਜੀ।
ਸੋ ਮੈਂ ਨਾਲ ਦੀ ਨਾਲ ਜਿਹੜੀ ਮੇਰੀ ਜੋਬ ਆ ਉਹਨੂੰ ਮੈਂ ਫਸਟ ਪ੍ਰਾਇਓਰਟੀ ਰੱਖਦੀ ਹਾਂ।
ਹੂੰ
ਸੋ ਐਕਟਿੰਗ ਮੇਰਾ ਸ਼ੌਂਕ ਹੈ, ਹੈ ਨਾ, ਫਿਰ ਇੱਕ ਵਾਰੀ ਕਿ ਜਿਹੜੀ ਜੋਬ ਆ ਉਹ ਮੇਰਾ ਪ੍ਰੋਫੈਸ਼ਨ ਹੈ ਨਾ, ਅਤੇ ਉਹਨੂੰ ਮੈਨੂੰ ਕੰਟੀਨਿਊ ਕਰਨਾ ਪੈਣਾ, ਕਿਉਂਕਿ ਮੈਂ ਉਹਦੇ ਲਈ ਸਹੁੰ ਖਾਧੀ ਹੋਈ ਹੈ ਕਿ ਮੈਂ ਇਹਨੂੰ ਪਹਿਲੇ ਨੰਬਰ 'ਤੇ ਹੀ ਰੱਖਣਾ।
ਹੂੰ ਫਿਰ ਮੈਨੇਜ ਕਿੱਦਾਂ ਕਰਦੇ ਹੋ ਦੋਨਾਂ ਚੀਜ਼ਾਂ ਨੂੰ? ਜੇ ਮੰਨ ਲਓ ਅਹ, ਉਹ ਤੁਸੀਂ ਮਤਲਬ ਕਿ ਪੰਜਾਬ ਪੁਲਿਸ ਦੇ ਵਿੱਚ ਉਦੋਂ ਵੀ ਕੋਈ ਅਰਜੈਂਟ ਕੰਮ ਆ ਗਿਆ ਤੇ ਉੱਥੇ ਵੀ ਕੋਈ ਅਰਜੈਂਟ ਸ਼ੂਟ ਆ ਗਿਆ, ਫਿਰ ਕਿੱਦਾਂ ਮੈਨੇਜ ਕਰਦੇ ਹੋ ਉਹਨਾਂ ਦੋਨਾਂ ਚੀਜ਼ਾਂ ਨੂੰ?
ਨਹੀਂ, ਡਿਊਟੀ ਲਈ ਕੋਈ ਐਕਸਕਿਊਜ਼ ਨਹੀਂ, ਡਿਊਟੀ ਲਈ ਕੋਈ ਐਕਸਕਿਊਜ਼ ਨਹੀਂ, ਸ਼ੂਟ ਕੈਂਸਲ ਹੋ ਸਕਦਾ।
ਓਕੇ, ਮਤਲਬ ਸ਼ੌਂਕ ਛੱਡ ਦਿੰਦੇ ਹੋ?
ਹਾਂਜੀ, ਸ਼ੂਟ ਕੈਂਸਲ ਹੋ ਸਕਦਾ, ਬਟ ਹਾਂ ਫਿਰ ਵੀ ਇੱਕ ਮੈਨੇਜਮੈਂਟ ਹੁੰਦੀ ਹੈ ਕਿ ਮੈਂ ਜਿਹੜੇ ਮੇਰੇ ਜਿੰਨੇ ਵੀ ਆਫਿਸਰਸ ਹੁੰਦੇ ਨੇ ਨਾਲ ਦੇ, ਜਿਵੇਂ ਕਿ ਮੈਂ ਪਰਮਿਸ਼ਨ ਲਈ ਹੋਈ ਹੈ ਨਾ ਐਕਟਿੰਗ ਦੀ, ਤਾਂ ਮੈਂ ਉਹਨਾਂ ਨੂੰ ਦੱਸ ਦਿੰਦੀ ਹੁੰਦੀ ਹਾਂ ਕਿ ਸਰ ਮੇਰਾ ਇਸ ਤਰੀਕ ਨੂੰ ਸ਼ੂਟ ਆ, ਪਲੀਜ਼ ਤੁਸੀਂ ਦੇਖ ਲਿਓ ਹੈ ਨਾ, ਵੀ ਜੇ ਮੈਨੇਜ ਹੁੰਦਾ ਤਾਂ ਉਹ ਕਰ ਹੀ ਲੈਂਦੇ ਆ, ਕਿਉਂਕਿ ਸਾਰੇ ਹੀ ਕਰ ਲੈਂਦੇ ਆ, ਇੱਦਾਂ ਦਾ ਕੋਈ ਮਤਲਬ ਉਹ ਨਹੀਂ ਹੈਗਾ, ਫੈਮਿਲੀ ਮੈਂਬਰਸ ਵਾਂਗੂ ਰਹਿੰਦੇ ਆ ਸਾਰੇ।
ਹੂੰ
ਬਟ ਹਾਂ ਜੇ ਫਿਰ ਵੀ ਕਦੇ ਕੋਈ ਡਿਊਟੀ ਹੋਈ ਅਰਜੈਂਟ ਆ ਗਈ ਤਾਂ ਫਿਰ ਆਪਾਂ ਕੁਛ ਨਹੀਂ ਕਰ ਸਕਦੇ ਹੈ ਨਾ, ਤਾਂ ਫਿਰ ਸ਼ੂਟ ਕੈਂਸਲ ਹੋਊਗਾ।
ਜੀ। ਅੱਛਾ, ਜਦੋਂ ਲੇਟ ਨਾਈਟ ਘਰ ਜਾਂਦੇ ਹੋ, ਪਾਪਾ ਦਾ ਕੀ ਰਿਐਕਸ਼ਨ ਰਹਿੰਦਾ ਹੈ?
ਪਾਪਾ ਕੁਛ ਨਹੀਂ, ਉਹ ਤਾਂ ਮੈਨੂੰ ਮੁੰਡਾ ਹੀ ਸਮਝਦੇ ਆ, ਉਹਨਾਂ ਉਹਨਾਂ ਦਾ ਕੋਈ ਉਹ ਕਹਿੰਦੇ ਬਸ ਠੀਕ ਆ, ਆ ਗਈ ਬਸ ਠੀਕ ਆ।
ਕਿਆ ਬਾਤ! ਅੱਛਾ।
ਲਾਈਕ ਜੇ ਮੈਂ ਦੋ ਤਿੰਨ ਦਿਨ ਲਗਾਤਾਰ ਸਿਵਲ ਪਾ ਕੇ ਚਲ ਜਾਣਾ, ਫਿਰ ਉਹ ਕਹਿੰਦੇ ਵਰਦੀ ਕਿਉਂ ਨਹੀਂ ਪਾਈ ਵਰਦੀ?
ਹੂੰ ਹੂੰ
ਜੇ ਫਿਰ ਜੇ ਮੈਂ ਚਾ ਤਿੰਨ ਚਾਰ ਦਿਨ ਬਾਅਦ ਵਰਦੀ ਪਾਉਂਗੀ ਫਿਰ ਉਹਨੂੰ ਖੁਸ਼ੀ ਹੁੰਦੀ ਹੈ ਕਿ ਹਾਂ ਇਹਨੇ ਵਰਦੀ ਪਾ ਲਈ, ਹੁਣ ਮੈਂ ਠੀਕ ਹਾਂ।
ਹੁਣ ਵੀ ਸਹੀ ਹੈ।
ਉਹਨੂੰ ਇੱਦਾਂ ਠੀਕ ਲੱਗਦਾ।
ਮਤਲਬ ਇੱਕ ਕਹਿੰਦੇ ਕਿ ਪਿਓ ਨੂੰ ਨਾ ਟੈਨਸ਼ਨ ਸਭ ਤੋਂ ਜ਼ਿਆਦਾ ਬਹੁਤ ਹੁੰਦੀ, ਪਰ ਸ਼ੋਅ ਨਹੀਂ ਕਰਦੇ ਉਹ।
ਸ਼ੋਅ ਨਹੀਂ ਕਰਦੇ।
ਔਰ ਪਿਆਰ ਵੀ ਸਭ ਤੋਂ ਜ਼ਿਆਦਾ ਕਰਦੇ ਹਮੇਸ਼ਾ ਨਾ। ਦੇਖਿਓ ਕਿ ਪਾਪਾ ਦਾ ਜਿਹੜਾ ਪਿਆਰ ਹੁੰਦਾ ਨਾ, ਕੁੜੀਆਂ ਨਾਲ ਬਹੁਤ ਜ਼ਿਆਦਾ ਅਟੈਚ ਹੁੰਦੇ, ਬਹੁਤ ਜ਼ਿਆਦਾ, ਪਰ ਉਹ ਸ਼ੋਅ ਨਹੀਂ ਕਰਦੇ ਕਿ ਜੇ ਮੈਂ ਜ਼ਿਆਦਾ ਪਿਆਰ ਕਰੂੰਗੀ ਤੇ ਵਿਗੜ ਨਾ ਜਾਵੇ, ਇਹ ਤਾਂ ਨਹੀਂ ਡਰ ਹੁੰਦਾ?
ਨਹੀਂ, ਸਾਡੇ ਵੈਸੇ ਜਿੰਨਾ ਕੁ ਵਿਗਾੜਿਆ ਪਾਪਾ ਨੇ, ਪਾਪਾ ਨੇ ਵਿਗਾੜਿਆ ਮੈਨੂੰ, ਕਿਉਂਕਿ ਮੰਮਾ ਮੇਰੇ ਥੋੜ੍ਹੇ ਜਿਹੇ ਸਟ੍ਰਿਕਟ ਹੈਗੇ ਵੀ ਨੇ, ਬਟ ਠੀਕ ਹੈ, ਮਤਲਬ ਇੰਨਾ ਕੁ ਵਿਗਾੜਨਾ ਚਲੋ ਜਾਇਜ਼ ਹੈ, ਕਿਉਂਕਿ ਕੁੜੀਆਂ ਨੂੰ ਇੱਕ ਨਾ ਮੈਂ ਕੱਲ੍ਹ ਪਰਸੋਂ ਵੀਡੀਓ ਦੇਖ ਰਹੀ ਸੀ, ਡਾਕਟਰ ਬਲਵਿੰਦਰ ਕਹਿ ਰਹੇ ਨੇ ਕਿ ਕੁੜੀਆਂ ਜਿਹੜੀਆਂ ਹੁੰਦੀਆਂ ਉਹ ਪਿਆਰ ਦੀਆਂ ਭੁੱਖੀਆਂ ਹੁੰਦੀਆਂ, ਚਾਹੇ ਪੇਰੈਂਟਸ ਦੇ ਲਾ ਲਓ, ਚਾਹੇ ਹੈ ਨਾ ਹਸਬੈਂਡ ਦਾ ਲਾ ਲਓ, ਚਾਹੇ ਫਰੈਂਡਸ ਦਾ ਲਾ ਲਓ।
ਹੂੰ ਹੂੰ ਜੀ। ਹੂੰ
ਕੁੜੀਆਂ ਰਿਐਲਿਟੀ ਹੈ ਇਹ, ਥੋੜ੍ਹਾ ਮੈਨੂੰ ਸੌਰੀ, ਬਟ ਠੀਕ ਹੈ, ਹਾਂ ਕੁੜੀਆਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ।
ਜੀ,
ਕੁੜੀਆਂ ਨੂੰ ਮਤਲਬ ਕੁੜੀਆਂ ਦੇ ਵੀ ਸੁਪਨੇ ਪੂਰੇ ਕਰਨ ਲਈ ਉਨਾ ਹੀ ਜ਼ੋਰ ਲਾਓ ਜਿੰਨਾ ਮੁੰਡਿਆਂ ਦੇ ਕਰ ਰਹੇ ਹੋ।
ਕਿਉਂਕਿ ਕੁੜੀਆਂ ਨੂੰ ਅਟੈਂਸ਼ਨ ਚਾਹੀਦੀ ਹੁੰਦੀ ਹੈ।
ਕੁੜੀਆਂ ਨੂੰ ਅਟੈਂਸ਼ਨ ਚਾਹੀਦੀ ਹੁੰਦੀ ਹੈ ਅਤੇ ਔਰ ਜਿੰਨਾ ਸਪੋਰਟ ਤੁਹਾਨੂੰ ਕੁੜੀਆਂ ਕਰ ਸਕਦੀਆਂ ਨੇ ਆਪਣੀ ਫੈਮਿਲੀ ਨੂੰ, ਉਨਾ ਮੁੰਡੇ ਨਹੀਂ ਕਰ ਸਕਦੇ, ਚਾਹੇ ਉਹ ਏੜੀ ਚੋਟੀ ਦਾ ਜ਼ੋਰ ਲਾ ਲੈਣ, ਉਹ ਨਹੀਂ ਕਰ ਸਕਦੇ।
ਬਿਲਕੁਲ।
ਕੁੜੀਆਂ ਜਿੰਨਾ ਮਤਲਬ ਜਿੰਨੀ ਮੈਂ ਮੇਰੀ ਮਦਰ ਦੇ ਕਲੋਜ਼ ਹਾਂ, ਉਨਾ ਮੇਰਾ ਬ੍ਰਦਰ ਕਦੇ ਕਲੋਜ਼ ਨਹੀਂ ਹੋ ਸਕਦਾ, ਉਹ ਜਿੰਨਾ ਮਰਜ਼ੀ ਜ਼ੋਰ ਲਾ ਲੇ।